ਇਹ ਵਾਲਾ ਹੈਗਾ ਜੀ ਮਿੰਗ ਮੁਆਂਗ। ਇਹ ਜਿਹਾ ਕਚਰਾ ਵੀ ਰੱਖ ਸਕਦੇ ਹੋ ਤਾਂ ਬੈਂਕਾਕ ਦੇ, ਥਾਈਲੈਂਡ ਦੇ। ਜੇ ਤੁਸੀਂ ਬਿੱਲੀਆਂ ਨੂੰ ਪਿਆਰ ਕਰਦੇ ਹੋ ਤਾਂ ਇੱਥੇ ਬਿੱਲੀਆਂ ਖਿਲਾਉਣ ਨੂੰ ਵੀ ਮਿਲ ਜਾਂਦੀਆਂ ਨੇ। ਇਹ ਬਾਈ ਪੀਰੂ ਤੋਂ ਆਇਆ ਹੋਇਆ, ਹੁਣ ਅਸੀਂ ਟਰਾਂਸਲੇਟ ਕਰਾਂਗੇ ਇੰਗਲਿਸ਼। ਸਾਨੂੰ ਦੋਨਾਂ ਨੂੰ ਥੋੜ੍ਹੀ ਥੋੜ੍ਹੀ ਇੰਗਲਿਸ਼ ਆਉਂਦੀ ਆ, ਉਹਨੂੰ ਵੀ ਘੱਟ ਆਉਂਦੀ ਆ ਤੇ ਮੈਨੂੰ ਵੀ ਘੱਟ ਆਉਂਦੀ ਆ। ਸੋ ਹੁਣ ਅਸੀਂ ਇੱਦਾਂ ਟਰਾਈ ਕਰਾਂਗੇ ਕਨਵਰਸੇਸ਼ਨ। ਨਾ ਗੂਗਲ ਨਾ ਹੋਵੇ ਫਿਰ ਤਾਂ ਅਸੀਂ ਬੋਲੀਏ ਹੀ ਨਾ ਇੱਕ ਦੂਜੇ ਨਾਲ। ਸੋ ਦੇਖਦੇ ਹਾਂ।
Perú, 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 Perú.
Peru, Okay, Peru ਭਾਸ਼ਾ ਕਹਿੰਦਾ ਸਾਡੀ। ਹੁਣ ਆਪਾਂ ਇਹਨੂੰ ਗੂਗਲ 'ਤੇ ਟਰਾਂਸਲੇਟ ਕੱਢਦੇ ਹਾਂ।
A ver, te voy a decir ahora.
So
¿Ya has ido al Templo Blanco y al Templo Azul?
The White Temple and the Blue Temple.
white temple and the blue temple?
Yes.
I am not sure.
Tienes que ir porque es chévere.
You have to go because it's cool.
No, I am not going.
No, sí es bonito, lo he visto ahí en las películas. Tienes que ir.
I've seen it there in the movies, you have to go.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਆਪਾਂ ਹੈਗੇ ਟੀਟੀ ਹੋਸਟਲ। ਟੀਟੀ ਹੋਸਟਲ ਤੋਂ ਬਾਅਦ ਹੁਣ ਆਪਾਂ ਜਾਵਾਂਗੇ, ਟੈਂਪਲ ਵੀ ਕਹਿੰਦੇ ਨੇ ਤੇ ਵਾਈਟ ਟੈਂਪਲ ਵੀ ਕਹਿੰਦੇ ਨੇ, ਸ਼ਾਇਦ ਇੱਕੋ ਹੀ ਹੈ, ਪਤਾ ਨਹੀਂ ਦੋ ਆ। ਹੁਣ ਦੇਖਦੇ ਆ ਜਾ ਕੇ ਕਿੱਦਾਂ ਦਾ ਮਾਹੌਲ ਹੁੰਦਾ। ਸੋ ਇਦਾਂ ਦਾ ਆਲੇ ਦੁਆਲੇ ਮਾਹੌਲ ਹੈ, ਇਹ ਤਾਂ ਤੁਹਾਨੂੰ ਮੈਂ ਪਹਿਲਾਂ ਸ਼ਾਇਦ ਦਿਖਾਇਆ ਦੂਜੀ ਵੀਡੀਓ 'ਚ, ਸੋ ਫਿਰ ਦਿਖਾ ਦਿੰਦਾ ਇੱਕ ਵਾਰ। ਸੋ ਅੱਗੇ ਮੂਹਰੇ ਇੱਦਾਂ ਦਾ ਸਾਰਾ ਸਿਸਟਮ ਹੈ। ਵਾਈਟ ਟੈਂਪਲ ਕੀ ਹੈ ਉਹ ਦੇਖਦੇ ਹਾਂ। ਸੋ ਆਓ ਚੱਲੀਏ ਫਿਰ, ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਮੇਲੇ। ਸੋ ਇੱਦਾਂ ਦਾ ਮਾਹੌਲ ਆ, ਸ਼ਾਂਤੀ ਦੇਖੋ ਕਿੰਨੀ ਹੈ। ਹੈਂ ਇੱਧਰ ਨੂੰ ਲੰਘ ਗਿਆ ਹੁਣ ਪੰਜ ਸੱਤ ਗੋਰੇ ਘੁੰਮਦੇ ਘੁੰਮਦੇ ਘੁੰਮਦੇ, ਆਪਾਂ ਵੀ ਲੰਘ ਜਾਣਾ ਮਗਰੇ। ਸੋ ਦੇਖਦੇ ਹਾਂ ਅੱਗੇ, ਥੋੜ੍ਹਾ ਜਿਹਾ ਪੈਸੇ ਐਕਸਚੇਂਜ ਕਰਾਉਣੇ ਆ ਜਿਹੜੇ ਉਹ ਕੈਨੇਡੀਅਨ ਡਾਲਰ ਮੇਰੇ ਕੋਲ ਪੁਰਾਣੇ ਪਏ ਨੇ, ਜਿਹੜੇ ਰਿਸ਼ਤੇਦਾਰ ਦੇ ਦੂ ਕੇ ਗਏ ਸੀ, ਇਕੱਠੇ ਕਰਕੇ ਰੱਖੇ ਪਏ ਸੀ ਮੇਰੇ ਕੋਲ। ਹੁਣ ਅੱਜ ਤੜਾਉਂਦੇ ਆ ਉਹਨਾਂ ਨੂੰ, ਦੇਖਦੇ ਹਾਂ ਟੁੱਟਦੇ ਆ ਕਿ ਨਹੀਂ। ਉੱਥੇ ਏਅਰਪੋਰਟ 'ਤੇ ਤਾਂ ਉਹਨਾਂ ਨੇ ਜਵਾਬ ਦੇ ਦਿੱਤਾ ਸੀ ਵੀ ਇਹ ਨਹੀਂ ਟੁੱਟਣੇ ਹੈਗੇ, ਵੀ ਇਹ ਤੇਰੇ ਮਤਲਬ ਪੁਰਾਣੇ ਹੋ ਗਏ। ਹੁਣ ਇੱਥੇ ਦੇਖਦੇ ਹਾਂ ਜੇ ਸ਼ਾਇਦ ਟੁੱਟ ਜਾਣ ਫਿਰ ਥੋੜ੍ਹਾ ਵੱਧ ਖਰਚਾ ਕਰ ਲਾਂਗੇ, ਨਹੀਂ ਤਾਂ ਫਿਰ ਘੱਟ ਨਾਲ ਸਾਰਨਾ ਪੈਣਾ। ਸੋ ਦੇਖਦੇ ਹਾਂ ਕਿੱਦਾਂ ਹੁੰਦਾ ਹੈ ਫਿਰ। ਜੇ ਤੁਸੀਂ ਬਿੱਲੀਆਂ ਨੂੰ ਪਿਆਰ ਕਰਦੇ ਹੋ ਤਾਂ ਇੱਥੇ ਬਿੱਲੀਆਂ ਖਿਲਾਉਣ ਨੂੰ ਵੀ ਮਿਲ ਜਾਂਦੀਆਂ ਨੇ। ਦੇਖੋ ਇਹ ਨਾ ਸਾਰੇ ਉੱਧਰਲੇ ਜਿਹੜੇ ਬਾਹਰਲੇ ਗੋਰੇ ਆ, ਬਿੱਲੀਆਂ ਨੂੰ ਬਹੁਤ ਪਿਆਰ ਕਰਦੇ ਨੇ। ਦੇਖੋ ਬਿੱਲੀਆਂ ਵੀ ਉਹਨਾਂ ਨਾਲ ਪੂਰੀ ਮਸਤੀ ਮਾਰਦੀਆਂ ਨੇ, ਖੇਲਦੀਆਂ। ਸੋ ਕੱਲ੍ਹ ਨੂੰ ਟਰਾਈ ਕਰੂੰਗਾ ਮੈਂ। ਦੇਖੋ ਹੈ।
So enjoy, you can do it. ਕੱਲ੍ਹ ਨੂੰ ਆਪਾਂ ਵੀ ਖਿਲਾਵਾਂਗੇ ਲੱਗਦਾ ਮੈਨੂੰ ਵੀ, ਜੇ ਲੋਟ ਆ ਗਿਆ ਤਾਂ। ਇਹ ਸਾਰਾ ਹੀ ਪੁਰਾਣੇ ਪਏ ਸੀ ਮੇਰੇ ਕੋਲ, ਇਹ ਉੱਦਾਂ ਤਾਂ ਇਹ ਉਹ ਨਹੀਂ ਹੋਣੇ, ਆਹ ਤਾਂ ਜਮਾਂ ਹੀ ਜ਼ੀਰੋ ਨੇ, ਪਰ ਉਹਨਾਂ ਨੂੰ ਦਿਖਾਉਣ ਨੂੰ ਐਂ ਹੋ ਜਾਂਦਾ ਵੀ ਇਹਦੇ ਕੋਲ ਹੈਗੇ ਨੇ ਨੀਲੇ, ਲਾਲ ਨੀਲੇ ਜਿਹੇ ਨੋਟ, ਵੀ ਪਤਾ ਨਹੀਂ ਕਿੰਨੇ ਕੁ ਪੈਸੇ ਹੋਣਗੇ, ਵਿੱਚ ਥੋੜ੍ਹੇ ਜਿਹੇ ਡਾਲਰ ਮਿਲਾ ਲਓ। ਸੋ ਇੱਦਾਂ ਦੇ ਨੋਟ ਆਹ ਤਾਂ ਸ਼ਾਇਦ ਚੱਲ ਜੂਗਾ $10, ਆਹ ਤਾਂ ਮੈਨੂੰ ਲੱਗਦਾ ਨਹੀਂ, ਇਹ ਓਲਡ ਮਾਡਲ ਨੇ ਸਾਰੇ ਹੀ। ਸੋ ਜੇ ਕਿਸੇ ਨੂੰ ਚਾਹੀਦੇ ਹੋਏ ਤਾਂ ਲੈ ਸਕਦਾ, ਜਿੱਦਾਂ ਕਲੈਕਸ਼ਨ ਕਰਦਾ ਕੋਈ ਤਾਂ ਮੈਂ ਦੇ ਵੀ ਦਊਂਗਾ। ਫਿਲਹਾਲ ਮੈਂ ਇੱਥੇ ਚਲਾ ਕੇ ਦੇਖੂੰਗਾ ਇਹਨਾਂ ਨੂੰ, ਹੁਣ ਜੇ ਚੱਲ ਗਏ ਤਾਂ ਠੀਕ ਹੈ, ਫਿਰ ਤਾਂ ਬੁੰਮ ਬੁੰਮ ਹੋ ਗਈ, ਨਹੀਂ ਤਾਂ ਫਿਰ ਰਹਿ ਗਈ। ਸੋ ਜੇ ਨਾ ਚੱਲੇ ਠੀਕ ਹੈ, ਨਾ ਚੱਲੇ ਤਾਂ ਵੀ ਕੋਈ ਗੱਲ ਨਹੀਂ, ਫਿਰ ਜੇਬ 'ਚ ਦਿਖਾਉਣ ਵਾਸਤੇ ਹੋ ਜਾਂਦੇ ਆ ਇਮੀਗ੍ਰੇਸ਼ਨ ਵਾਲਿਆਂ ਨੂੰ ਵੀ ਮੇਰੇ ਕੋਲ ਬਹੁਤ ਸਾਰੇ ਡਾਲਰ ਨੇ, ਕੈਨੇਡੀਅਨ ਨੇ, ਪਤਾ ਨਹੀਂ ਕਿੱਥੇ ਕਿੱਥੇ ਵਾਲੇ ਨੇ। ਸੋ ਉਹਨਾਂ ਨੂੰ ਵੀ ਇੰਨੇ ਨੋਟਾਂ ਦਾ ਪਤਾ ਲੱਗਦਾ, ਜਦ ਤੁਸੀਂ ਕੱਢ ਕੇ ਮੂਹਰੇ ਰੱਖਦੇ ਆ ਫਿਰ ਪਤਾ ਨਹੀਂ ਲੱਗੂਗਾ। ਹੁਣ ਆਪਾਂ ਟਰਾਈ ਕਰਾਂਗੇ ਅੱਗੇ, ਜੇ ਤਾਂ ਇਹ ਚੱਲ ਗਏ ਠੀਕ ਹੈ, ਨਾ ਚੱਲੇ ਤਾਂ ਉੱਥੇ ਏਅਰਪੋਰਟ 'ਤੇ ਦਿਖਾਉਣ ਨੂੰ ਰੱਖ ਲੈਣੇ ਨੇ ਹੈਗੇ ਆਪਣੇ ਕੋਲ, ਚਲਾ ਦਾਂਗੇ, ਕੋਈ ਗੱਲ ਨਹੀਂ। ਸੋ ਇੱਦਾਂ ਦਾ ਸਿਸਟਮ ਆ, ਇੱਦਾਂ ਘੁੰਮਦੇ ਰਹਿੰਦੇ ਆ ਲੋਕੀ। ਆ ਸਕੂਟਰ ਜੇ ਬਹੁਤ ਚੱਲਦੇ ਆ ਇੱਥੇ, ਸਕੂਟਰੀਆਂ ਸਕਾਟਰੀਆਂ ਜਿਹੀਆਂ ਬਹੁਤ ਘੁੰਮਦੀਆਂ ਫਿਰਦੀਆਂ। ਸੋ ਇੱਥੇ ਗੋਰੇ ਜਿਵੇਂ ਅੱਗੇ ਕਸੌਲ ਆਪਣੇ ਘੁੰਮਦੇ ਸੀ, ਹੁਣ ਇੱਥੇ ਘੁੰਮਦੇ ਰਹਿੰਦੇ ਨੇ। ਤੇ ਇੱਦਾਂ ਦਾ ਮਾਹੌਲ ਇੱਥੇ ਬਣਿਆ ਰਹਿੰਦਾ ਹਰ ਟਾਈਮ ਹੀ, ਸਵੇਰੇ ਤੋਂ ਲੈ ਕੇ ਸ਼ਾਮ ਤੱਕ। ਸੋ ਆਪਾਂ ਹੁਣ ਇੱਥੇ ਕਰਾਉਣੀ ਹੈ ਮਨੀ ਐਕਸਚੇਂਜ। ਮਨੀ ਐਕਸਚੇਂਜ ਕਿੱਧਰ ਸੀ, ਰਾਤ ਮੈਂ ਦੇਖ ਕੇ ਗਿਆ ਸੀ, ਉਹ ਪਤਾ ਨਹੀਂ ਇੱਧਰ ਸੀ, ਪਤਾ ਨਹੀਂ ਇੱਧਰ ਸੀ। ਇੱਦਾਂ ਦਾ ਇੱਧਰ ਹੋਂਡਾ ਵਾਲਿਆਂ ਦਾ ਕੱਬ ਹਾਊਸ ਹੈ, ਇੱਥੋਂ ਤੁਸੀਂ ਲੈ ਸਕਦੇ ਹੋ ਆਪਣੇ ਮਤਲਬ ਦੀ ਸਕੂਟਰੀ, ਮੋਟਰਸਾਈਕਲ, ਤੇ ਰੈਂਟ ਵਾਲੀਆਂ ਵੀ ਇੱਥੇ ਇੱਧਰ ਦੂਜੀ ਸਾਈਡ ਮਿਲ ਜਾਂਦੀਆਂ ਨੇ। ਸੋ ਇੱਦਾਂ ਦਾ ਸਿਸਟਮ ਚੱਲੀ ਜਾਂਦਾ, ਪਰ ਅੱਜ ਤਾਂ ਅੱਗ ਪੈਂਦੀ ਹੈ, ਗਰਮੀ ਬਹੁਤ ਹੈ। ਸੋ ਆਪਾਂ ਹੁਣ ਬਾਹਲਾ ਗਰਮੀ 'ਚ ਵੀ ਘੁੰਮ ਨਹੀਂ ਸਕਦੇ, ਕਿਉਂ? ਕਿਉਂਕਿ ਆਦਤ ਪੈ ਗਈ ਏਸੀ 'ਚ ਰਹਿਣ ਦੀ। ਘੁੰਮਾਂਗੇ ਪਰ ਆਪਾਂ ਨਹੀਂ ਹਟਦੇ ਅੱਜ। ਸੋ ਚੱਲਦੇ ਹਾਂ, ਪਿੱਛੇ ਹੀ ਉੱਧਰ ਹੀ ਆ, ਇੱਧਰ ਤਾਂ ਮੈਨੂੰ ਲੱਭਿਆ ਨਹੀਂ, ਰਾਤ ਮੈਂ ਦੇਖ ਕੇ ਗਿਆ, ਅੱਜ ਭੁੱਲ ਗਿਆ। ਸੋ ਰਾਹ ਪਤਾ ਨਹੀਂ ਕਿਹੜਾ, ਰਾਤ ਨੂੰ ਲਾਈਟਾਂ ਦਾ ਸਹਾਰਾ ਮਿਲ ਜਾਂਦਾ ਕੁਛ, ਦਿਨ 'ਚ ਡਾਇਰੈਕਸ਼ਨ ਹੋਰੇ ਹੋ ਜਾਂਦੀ ਹੈ, ਰਾਤ ਨੂੰ ਨਵੇਂ ਕੰਟਰੀ 'ਚ ਨਵੀਂ ਡਾਇਰੈਕਸ਼ਨ ਲੱਗਦੀ ਹੈ। ਸੋ ਇੱਥੇ ਕੁਛ ਆ ਆਪਣੇ ਘਰੇਲੂ ਸਮਾਨ ਦਾ ਵਰਕਸ਼ਾਪ ਹੈ, ਜਿੱਦਾਂ ਆਪਣੇ ਪੌੜੀਆਂ ਪੂੜੀਆਂ, ਲਟਰਮ ਪਟਰਮ ਕੁਛ ਵੀ ਆਪਾਂ ਲੈ ਸਕਦੇ ਹਾਂ। ਇੱਧਰਲੇ ਪਾਸੇ ਆ ਜਿਵੇਂ ਆਪਣੇ ਬਾਂਸਾਂ ਵਾਲਾ ਖਮਾਣੋ, ਤਰਪਾਲਾਂ ਤਰਪੂਲਾਂ, ਹੋਰ ਲਟਰਮ ਪਟਰਮ ਵਾਲਾ ਸਮਾਨ। ਗੱਡੀ ਵਾਲੇ ਸਾਈਕਲ ਨੂੰ ਦੇਖ ਕੇ ਰੋਕ ਲੈਂਦੇ ਨੇ ਜਦੇ ਵੀ ਕਿਤੇ ਮਾੜੀ ਜਿਹੀ ਟੱਚ ਨਾ ਹੋ ਜਾਵੇ ਇਹਨੂੰ। ਆਪਣੇ ਤਾਂ ਮੂਹਰੇ ਨੂੰ ਕਹਿੰਦੇ ਆ ਵੀ ਤੂੰ ਹਟ ਪਿੱਛੇ, ਫੇਰ ਮਿਲਾਂਗੇ।
ਇੱਥੋਂ ਤੁਸੀਂ ਲੈ ਸਕਦੇ ਹੋ ਕਿਰਾਏ ਤੇ ਸਕੂਟਰੀਆਂ, ਹੋਰ ਨਹੀਂ ਕੁਛ, ਸਕੂਟਰੀਆਂ ਓਨਲੀ। ਸੋ ਇੱਧਰ ਅੱਗੇ ਜਾ ਕੇ ਹੀ ਆਪਣਾ ਮਨੀ ਟ੍ਰਾਂਸਫਰ। ਸੋ ਗੱਲਾਂ ਗੱਲਾਂ 'ਚ ਕਿਤੇ ਲੰਘ ਹੀ ਨਾ ਜਾਵਾਂ। ਗੱਡੀਆਂ ਦੇ ਸ਼ੌਕੀਨ ਇਹ ਵੀ ਬਹੁਤ ਨੇ, ਇਹ ਜੇ ਪਿੱਕੇ ਹੀ ਜ਼ਿਆਦਾ ਰੱਖਦੇ ਨੇ। ਆਹ ਖੜਾ ਕਾਲੇ ਰੰਗ ਦਾ, ਦੇਖ ਲਓ, ਹੈਂ ਕਿਹੜਾ ਇਹ ਫੋਰਡ ਵਾਲਿਆਂ ਦਾ, ਤੇ ਆਹ ਪਿੱਕੇ ਜੇ ਜ਼ਿਆਦਾ ਪਸੰਦ ਕਰਦੇ ਨੇ। ATM ਮੇਰਾ ਚੱਲਿਆ ਨਹੀਂ। ਸੋ ਵੈਸਟਰਨ ਯੂਨੀਅਨ ਆ ਗਈ, ਲੱਭ ਗਈ, ਪਹਿਲਾਂ ਕੱਲ ਗੁੰਮ ਹੋ ਗਈ ਸੀ। ਜੇ ਖੁੱਲੀ ਹੋਵੇ ਤਾਂ, ਹੈ ਤਾਂ ਖੁੱਲੀ, ਓਪਨ। ਦੇਖੀਏ ਫਿਰ ਦੰਦੇ ਆ ਕਿ ਨਹੀਂ ਪੈਸੇ। ਸੋ ਦੇਖਦੇ ਆ ਵੀ ਇਹ ਚੱਲਦੇ ਆ ਪੁਰਾਣੇ ਡਾਲਰ ਕਿ ਨਹੀਂ। ਤੇ ਸਾਰੇ ਹੀ ਮਾਰਦੇ ਆ ਮੈਂ ਵਿੱਚ ਉਹਦੇ, ਉਹਦੀ ਟੋਕਰੀ ਜਿਵੇਂ ਐਮਬੈਸੀ ਵਾਲੇ ਵੀਜ਼ਾ ਨਹੀਂ ਉਹ ਕਰਦੇ। 500 ਇੰਡੀਆ ਵਾਲੇ ਦਾ ਕਿੰਨੇ ਪੈਸੇ ਦਿੰਦੇ ਨੇ ਆਪਾਂ ਨੂੰ? ਬਾਕੀ ਤਾਂ ਚੱਲੇ ਨਹੀਂ, ਨਾ ਨਿਊਜ਼ੀਲੈਂਡ ਵਾਲਾ ਨਾ ਉਹ। ਤੇ 500 1000 ਦੇ ਦਿੰਦੇ ਹਾਂ ਇੰਡੀਅਨ ਰੁਪੀਸ। ਹਾਂ ਇਹ ਚੱਲਣਗੇ ਕਹਿੰਦਾ, 1000 ਦਾ ਦਿਓ ਫਿਰ, ਦੇ ਦਿਓ ਕੁਛ ਨਾ ਕੁਛ ਫਿਰ, ਸਾਨੂੰ ਰੋਟੀ ਖਾਣ ਜੋਗੇ ਤਾਂ ਚਾਹੀਦੇ ਨੇ ਨਾ। ਸੋ 1000 ਰੁਪਈਏ ਦੇ ਦੇਖਦੇ ਆ ਕਿੰਨੇ ਦਿੰਦੇ ਆ। Okay, no problem. ਸੋ ਇੱਦਾਂ ਦੀ ਲਿਸਟ ਚੱਲੀ ਜਾਂਦੀ ਹੈ। Okay done. 309 ਰੁਪਈਆ। ਸੋ ਆਹ ਲਿਸਟ ਚੱਲੀ ਜਾਂਦੀ ਹੈ ਅੰਦਰਲੇ ਪਾਸੇ। Okay, thank you, thank you. ਬਹੁਤ ਪਿਆਰ ਨਾਲ ਹੱਥ ਜੋੜਦੇ ਨੇ। ਆਹ ਮਿਲ ਗਿਆ ਆਪਾਂ ਨੂੰ 500, 300, 1000 ਰੁਪਈਏ ਦਾ 300 ਕੁਛ ਆਹ ਟੁੱਟੇ ਹੋਏ ਦਿੱਤੇ ਨੇ। ਸੋ ਇਦਾਂ ਦੇ ਮਿਲ ਗਏ ਹੁਣੇ, ਆਪਾਂ ਭਾਨ ਇਕੱਠੀ ਕਰ ਲਈ ਆ ਫੇਰ। ਮਤਲਬ 1000 ਦਾ 300 ਰੁਪਈਆ ਹੀ ਬਣਦਾ ਸਿਰਫ ਉਰੇ, ਸਿੱਧਾ ਜਿਹਾ ਹਿਸਾਬ, ਭਾਨ ਤਾਂ ਉੱਪਰਲੀ ਕਿਸੇ ਕੰਮ ਨਹੀਂ ਆਉਣੀ। ਸੋ ਇੱਕ ਵਾਰ ਫੇਰ ਆ ਗਏ ਆ ਜੀ ਆਪਾਂ ਕਲੌਕ ਟਾਵਰ ਦੇ ਕੋਲ। ਸੋ ਇਹ ਦਿਨ ਦਾ ਨਜ਼ਾਰਾ, ਸੋ ਰਾਤ ਦਾ ਨਜ਼ਾਰਾ ਕੁਛ ਹੋਰ ਸੀਗਾ।
ਇਹ ਆ ਸਾਰਾ ਕਲੱਕ ਟਾਵਰ, ਤੇ ਉਹ ਜਿਹੜਾ ਬੰਦਾ ਖਾਣੇ ਵਾਲਾ ਸੀ, ਜਿਹਨੇ ਖਾਣਾ ਬਣਾਇਆ ਸੀ, ਉਹ ਇਸ ਟਾਈਮ ਹੈ ਨਹੀਂ, ਕਿਉਂਕਿ ਦੁਕਾਨਾਂ ਖੁੱਲੀਆਂ ਹੋਈਆਂ, ਫਿਰ ਇਸ ਟਾਈਮ ਤਾਂ ਨਹੀਂ, ਸ਼ਾਮ ਵੇਲੇ ਹੀ ਆਉਂਦਾ ਹੋਣਾ ਉਹ। ਉਹਦਾ ਖਾਣਾ ਕੱਲ੍ਹ ਟੇਸਟੀ ਸੀਗਾ, ਠੀਕ ਰਿਹਾ। ਸੋ ਹੁਣ ਆਪਾਂ ਇੱਧਰ ਰੈਸਟੋਰੈਂਟ ਆ, ਉਹ ਟਰਾਈ ਕਰਦੇ ਹਾਂ। ਬਣਾਉਂਦਾ ਪਤਾ ਨਹੀਂ ਰੋਟੀ ਆ, ਪਤਾ ਨਹੀਂ ਪਰੌਂਠੇ ਆ, ਤੇ ਕਹਿੰਦਾ ਤਿੰਨ ਵਾਸਤੇ ਇਹ ਦਊਗਾ ਇੱਥੋਂ। ਹੁਣ ਬਣਾ ਕੇ ਦੇਖਦੇ ਹਾਂ ਕਿੱਦਾਂ ਦਾ ਟੇਸਟ ਹੈ, ਫਿਰ ਹੋਰ ਖਾ ਲਾਂਗੇ ਚਟਨੀ ਪਾ ਕੇ, ਘਿਓ ਜਿਹਾ ਪਾ ਕੇ। ਕਿੱਦਾਂ ਖਾਂਦੇ ਆ ਇੱਥੇ ਦੇ ਲੋਕ ਪਤਾ ਨਹੀਂ ਹੁਣ। ਸੋ ਆਪਾਂ ਵੀ ਟਰਾਈ ਕਰਦੇ ਹਾਂ, ਜੇ ਵਧੀਆ ਲੱਗਿਆ ਤਾਂ ਫਿਰ ਹੋਰ ਬਣਾ ਲਾਂਗੇ। ਤੇ ਨਾਲ ਕੇਲੇ ਤਾਂ ਪਏ ਹੀ ਆ, ਫਿਰ ਇਹ ਤਾਂ ਆਪਾਂ ਛੱਡਣੇ ਨਹੀਂ। ਜਿਹੜੀਆਂ ਪਹਿਲਾਂ ਸੀ ਉਹ ਰੋਟੀਆਂ ਸੀ, ਪਰੌਂਠੇ, ਸੌਫਟ ਰੋਟੀ ਕਹਿੰਦੇ ਨੇ ਉਹਨੂੰ, ਤੇ ਆ ਬਨਾਨੇ ਸੀਗੇ, ਤੇ ਆ ਸਕੂਟਰੀ ਤੱਕ ਫਿੱਟ ਕਰੀ ਫਿਰਦਾ ਪਤੰਦਰ ਜਗਾੜ ਸਾਰੇ। ਦੇਖ ਹੈਂ, ਇਹਦੇ ਥੱਲੇ ਦੇਖਦਾ ਮੈਂ ਟਾਇਰ ਆ ਕੀ ਹੈ, ਟਾਇਰ ਲੱਗਿਆ ਹੋਇਆ। ਸੋ ਨਾਲ ਗੈਸ ਗੂਸ ਫਿੱਟ ਕਰਿਆ, ਜਗਾੜੀ ਬੰਦਾ ਇਹ ਵੀ ਆਪਣੇ ਵਰਗਾ। ਸੋ ਓਕੇ ਆ, ਵਧੀਆ ਟੇਸਟੀ ਆ। ਇਹ ਹੈਗਾ ਉਹ ਕਲੌਕ ਟਾਵਰ। ਸੋ ਨਾਲ ਇੱਧਰ ਬੀਅਰ ਬਾਰ ਨੇ, ਬੀਅਰਾਂ ਚੱਲਦੀਆਂ ਮਾਰੋ ਮਾਰ। ਉਹ ਇਦਾਂ ਫੋਟੋਆਂ ਖਿੱਚਦੇ ਫਿਰੀ ਜਾਂਦੇ ਨੇ। ਗੋਰਿਆਂ ਨੂੰ ਪਤਾ ਨਹੀਂ ਕਿਆ ਲੱਭਦਾ ਹੈ, ਮੈਨੂੰ ਲੱਗਦਾ ਘਰ ਜਾ ਕੇ ਨਾ ਕੋਈ ਦੇਖਣ ਦਾ ਟਾਈਮ ਤਾਂ ਹੁੰਦਾ ਨਹੀਂ, ਇਹ ਖਿੱਚਦੇ ਫਿਰਦੇ ਆ ਫੋਟੋਆਂ, ਕਦ ਦੇਖਣਗੇ? ਇਹਨਾਂ ਕੋਲ ਟਾਈਮ, ਕੰਮ ਚਲੇ ਜਾਂਦੇ ਨੇ, ਕਦੇ ਕਿਤੇ ਚਲੇ ਜਾਂਦੇ, ਜਾਂ ਫਿਰ ਫੇਸਬੁੱਕ ਤੇ ਸਿੱਟਦੇ ਹੋਣੇ ਆ ਵੀ ਡਾਂਟਦਾ। ਇਹ ਵਾਲੀ ਕਾਹਦੀ ਬਿਲਡਿੰਗ ਹੈ ਪਤਾ ਨਹੀਂ ਹੁਣ। ਉਹ ਆਈ ਸੀ ਮਸਜਿਦ ਹੈ। ਇਹ ਤਾਂ ਦੇਖਦੇ ਆ ਫੋਟੋ ਖਿੱਚ ਕੇ ਆਪਾਂ ਕੈਮਰੇ 'ਚ ਕੀ ਹੈ। ਕਿੰਨੀ ਸੋਹਣੀ ਦਰਪਨ ਮੋਸਕੀ। ਅੱਛਾ ਮੋਸਕੀ ਹੈ ਇਹ ਕੋਈ, ਪਤਾ ਨਹੀਂ ਹੁਣ ਮੈਨੂੰ ਇੰਨੀ ਨੌਲੇਜ ਹੈ ਨਹੀਂ ਇਹਦੇ ਬਾਰੇ। ਸੋ ਆਪਾਂ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦੀ ਹੈ ਇਹ। ਸੋ ਇਹ ਵਾਲਾ ਹੈਗਾ ਜੀ Ming Muang ਮੰਦਰ, ਟੈਂਪਲ ਕਹਿ ਲਓ, ਮੰਦਰ ਕਹਿ ਲਓ, ਜਿੰਨਾ ਕੁ ਪੜ੍ਹਿਆ ਜਾਣੀ ਇਹ ਮੰਦਰ ਹੈ ਆਪਣਾ ਇੱਥੇ। ਸੋ ਆਪਾਂ ਐਂਟਰ ਕਰਕੇ ਦੇਖਦੇ ਹਾਂ, ਜੇ ਕਿਸੇ ਨੇ ਰੋਕਿਆ ਟੋਕਿਆ ਫਿਰ ਵਾਪਸ ਆ ਜਾਂਗੇ, ਨਹੀਂ ਤਾਂ ਫਿਰ ਚੱਲਾਂਗੇ ਅੰਦਰ। ਸੋ ਸਾਈਕਲ ਆਪਾਂ ਬਾਹਰ ਹੀ ਖੜਾਤਾ। ਜੈ ਹੋ। ਦੇਵੀ ਦੇਵਤਿਆਂ ਦੀਆਂ ਫੋਟੋਆਂ ਲੱਗੀਆਂ, ਕਿਉਂਕਿ ਜਿਹੜਾ ਪਹਿਲਾਂ ਆਪਣੇ ਨਾ ਇੰਡੀਆ ਦੇ ਨਾਲ ਰਿਲੇਟਡ ਸੀਗਾ, ਇੰਡੀਆ ਦੇ ਨਾਲ ਮਤਲਬ ਆਪਣਾ ਇਹ ਥਾਈਲੈਂਡ ਪੂਰਾ ਸੀਗਾ, ਤੇ ਫਿਰ ਉਸ ਤੋਂ ਬਾਅਦ ਇਹ ਅਲੱਗ-ਅਲੱਗ ਹੋ ਗਿਆ ਨਾ। ਸੋ ਥਾਈਲੈਂਡ ਅਲੱਗ ਹੋ ਗਿਆ ਸੀ ਇੰਡੀਆ ਤੋਂ ਫਿਰ 1960-65 ਦੀ ਗੱਲ ਹੈ। ਬਹੁਤ ਸੋਹਣੀ ਕਾਰੀਗਰੀ ਕੀਤੀ ਹੋਈ ਹੈ। ਸੋ ਬਹੁਤ ਨਾਈਸ ਪਲੇਸ। ਤੇ ਇਹ ਮੂਰਤੀ ਕਿਸੇ ਭਗਵਾਨ ਦੀ ਲਾਈ ਆ, ਹੁਣ ਇਹ ਸਮਝ ਨਹੀਂ ਆਉਂਦੀ ਵੀ ਕਿਹਦੀ ਆ, ਇਹਨਾਂ ਨੂੰ ਜ਼ਿਆਦਾ ਪਤਾ ਲੋਕਲ ਵਾਲਿਆਂ ਨੂੰ। ਸੋ ਆਪਾਂ ਤਾਂ ਸਿਰਫ ਦੇਖ ਹੀ ਸਕਦੇ ਆ ਤੇ ਮੱਥਾ ਟੇਕ ਸਕਦੇ ਆ। ਤੇ ਉਧਰ ਬਿੱਲੀਆਂ ਨਾਲ ਖੇਡਣ ਲੱਗੇ ਹੋਏ ਨੇ। ਇੱਧਰ ਹਿਸਟਰੀ ਲਿਖੀ ਹੋਈ ਆ ਤੇ ਸੋ ਅੰਗਰੇਜ਼ੀ 'ਚ ਹੈ। ਸੋ ਮੈਂ ਪੜ੍ਹ ਕੇ ਦਿਖਾ ਦੂੰਗਾ ਤੁਹਾਨੂੰ ਕਿੱਦਾਂ ਦੀ ਇਹ ਗੱਲਬਾਤ।
ਬੈਠੀ ਹੈ ਬਿੱਲੀ, ਹਨਾ ਬਈ। ਸੋ ਇਹ ਬਾਈ ਜੀ ਬੈਠੇ ਫੋਟੋਆਂ ਖਿੱਚ ਰਹੇ ਹੈ ਬਿੱਲੀ ਦੀਆਂ। ਸੋ ਥੋੜ੍ਹਾ ਜਿਹਾ ਮੈਂ ਪਰਲੀ ਸਾਈਡ ਤੋਂ ਵੀ ਦਿਖਾ ਦੇਵਾਂ। ਨੋ ਓਪਨ, ਤੇ ਓਪਨ ਨਹੀਂ ਹੈਗਾ ਕਹਿੰਦੇ। ਸੋ ਇੱਦਾਂ ਇੱਦਾਂ ਦਾ ਡਿਜ਼ਾਈਨਿੰਗ ਬਣਾਈ ਹੋਈ ਹੈ, ਬਾਹਲੀ ਬੇਕਮਾਲ ਡਿਜ਼ਾਈਨਿੰਗ। ਤੇ ਸੋ ਦੇਖੋ ਹੈ ਨਾ ਕਿੱਦਾਂ ਕਿੱਦਾਂ ਦੇ ਆਹ ਚੀਜ਼ਾਂ ਤਾਂ ਆਪਣੇ ਵੀ ਬਣਦੀਆਂ ਨੇ ਵੈਸੇ। ਆਹ ਚੀਜ਼ਾਂ ਬਣਾਉਣੀਆਂ, ਫਿਰ ਉਹਨਾਂ ਨੂੰ ਜੋੜਨਾ, ਬਹੁਤ ਕਾਰੀਗਰੀ ਦੇ ਕੰਮ ਕੀਤੇ ਹੋਏ ਨੇ। ਸੋ ਇਕੱਲੇ ਇਕੱਲੇ ਨਹੁੰ ਜਿਹੇ ਬਣਾ ਕੇ ਫਿਰ ਇਹਨਾਂ ਨੂੰ ਜੋੜਿਆ ਹੋਣਾ ਹੈ ਨਾ। ਸੋ ਆਹ ਅੱਖ ਜਿਹੀ ਬਣਾਈ ਹੋਈ ਹੈ, ਡਿਜ਼ਾਈਨਿੰਗ ਕਮਾਲ ਹੀ ਕੀਤੀ ਵੀ ਹੈ, ਮਿਹਨਤ ਮਤਲਬ ਕੀਤੀ ਵੀ ਹੈ। ਸੋ ਇੱਦਾਂ ਦੀਆਂ ਬਣਾ ਬਣਾ ਕੇ ਜੋੜੀਆਂ ਹੋਈਆਂ। ਸੋ ਇੱਕ ਉਹ ਸਾਈਡ 'ਤੇ ਵੀ ਬਣੀਆਂ ਹੋਇਆ। ਸੋ ਹੁਣ ਆਪਾਂ ਚੱਲਦੇ ਹਾਂ ਉੱਧਰ। ਵਾਕਈ ਬਹੁਤ ਵਧੀਆ ਕਾਰੀਗਰੀ ਕੀਤੀ ਹੋਈ ਹੈ। ਤੇ ਅੰਦਰ ਆਪਾਂ, ਐਕਸਕਿਊਜ਼ ਮੀ, ਹਾਂ, ਜੁੱਤੇ ਲੈ ਕੇ ਚੜ੍ਹ ਗਈ ਸੀ ਅੰਦਰ, ਉਹਨਾਂ ਨੂੰ ਪਤਾ ਨਹੀਂ ਨਾ ਤੁਹਾਨੂੰ, ਸੌਰੀ। ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਵੀ ਕਿੱਦਾਂ ਹਨਾ ਜਾਣਾ ਮੰਦਰ, ਫਿਰ ਜੁੱਤੀ ਉਤਾਰ ਕੇ ਚੱਲੀਆਂ ਹੁਣ। ਸੋ ਮੈਂ ਵੀ ਨਾਲ ਹੀ ਜਾਇਆ ਉਹਨਾਂ ਦੇ, ਫਿਰ ਹੋਰ ਕੀ ਆ। ਟੇਕ ਆਫ ਸ਼ੂਜ਼ ਲੈ ਲਓ। ਇਹਨਾਂ ਨੇ ਲਿਖੀ ਹੋਈ ਅੰਗਰੇਜ਼ੀ, ਫੇਰ ਨਹੀਂ ਪੜ੍ਹੀ ਇਹਨਾਂ ਨੇ। ਮੈਨੂੰ ਤਾਂ ਲੱਗਦਾ ਇਹਨਾਂ ਨੂੰ ਅੰਗਰੇਜ਼ੀ ਵੀ ਨਹੀਂ ਆਉਂਦੀ, ਸਪੈਨਿਸ਼ ਆਉਂਦੀ ਹੋਣੀ। ਸੋ ਇੱਥੇ ਦੋ ਘੜੀ ਬੈਠਦੇ ਹਾਂ ਆਪਾਂ ਵੀ, ਸ਼ਾਂਤੀ ਭਰਿਆ ਮਾਹੌਲ। ਮਹਾਤਮਾ ਬੁੱਧ ਜੀ ਬੈਠੇ ਆ। ਬਾਕੀ ਜ਼ਿਆਦਾ ਤਾਂ ਹੁਣ ਪਤਾ ਹੀ ਨਹੀਂ ਯਾਰ, ਜਦ ਪਤਾ ਹੀ ਨਹੀਂ ਫਿਰ ਕਰੀਏ ਕਹੀਏ ਵੀ ਕੀ, ਬੋਲੀਏ ਵੀ ਕੀ, ਦੱਸੀਏ ਵੀ ਕੀ। ਇਹ ਦੱਸਿਓ ਤੁਸੀਂ ਕਮੈਂਟ ਕਰਕੇ। ਮਹਾਤਮਾ ਬੁੱਧ ਜੀ ਬੈਠੇ ਆ ਨਾ।
ਇਹ ਸੀਗਾ ਮੰਦਿਰ ਇੱਥੇ ਜਿਹੜਾ ਕਲੌਕ ਟਾਵਰ ਆ ਉਹਦੇ ਨੇੜੇ ਹੀ ਆ। ਦੇਖਣ ਨੂੰ ਵਿਜ਼ਿਟ ਕਰਕੇ ਤੁਹਾਨੂੰ ਸ਼ਾਂਤੀ ਮਿਲੂਗੀ ਤੇ 10 ਮਿੰਟ ਤੁਸੀਂ ਅੰਦਰ ਚੇਅਰ ਤੇ ਬਹਿ ਵੀ ਸਕਦੇ ਹੋ। ਸੋ ਇੱਧਰ ਜੀ ਇਹ ਨਹੀਂ ਸਮਝ ਵੀ ਰਾਜਾ ਉੱਪਰ ਕਾਹਦੇ ਬਿਠਾਇਆ ਕਿ ਭਗਵਾਨ ਨੂੰ ਉੱਪਰ ਬਿਠਾਇਆ ਹੋਇਆ ਇਹਨਾਂ ਨੇ। ਇੱਦਾਂ ਹੁਣ ਇਹਨਾਂ ਦੀ ਹਿਸਟਰੀ ਕੱਢਣੀ ਪਊਗੀ ਤਾਂ ਗੱਲ ਬਣੂਗੀ ਜਾ ਕੇ। ਸੋ ਅੱਗੇ ਮੂਹਰੇ ਹਾਥੀ ਬੈਠੇ ਆ, ਸੋ ਉੱਪਰ ਤੇ ਰਾਜਾ ਤੇ ਰਾਣੀ ਸਾਈਡ ਤੇ ਬੈਠੇ ਨੇ। ਇਹ ਚੀਜ਼ ਬਣਾਈ ਹੈ, ਇਹ ਨਹੀਂ ਪਤਾ ਵੀ ਇਹ ਭਗਵਾਨ ਦੀਆਂ ਮੂਰਤੀਆਂ ਜਾਂ ਫਿਰ ਰਾਜਾ ਰਾਣੀ ਦੀਆਂ ਮੂਰਤੀਆਂ। ਸੋ ਠੀਕ ਹੈ, ਸੋ ਵਧੀਆ। ਪਹਿਲਾਂ ਮੈਂ ਉੱਥੇ ਗਿਆ ਸੀ ਰਾਜਸਥਾਨ, ਉੱਥੇ ਲੱਗੀ ਹੋਈ ਸੀ ਬੰਦੇ ਦੇ ਹੱਥ 'ਚ ਟੂਟੀ, ਉਰੇ ਲੱਗੀ ਹੋਈ ਹੈ ਹਾਥੀ ਦੇ ਹੱਥ ਦੇ ਸੁੰਡ ਦੇ ਵਿੱਚ ਟੂਟੀ। ਸੋ ਇਹ ਵੀ ਚਲਾ ਕੇ ਦੇਖ ਲੈਂਦੇ ਹਾਂ ਆਪਾਂ ਅੱਜ ਕਾਹਦੇ ਵਾਸਤੇ ਆ। ਇਹ ਦੇਖੋ ਜੀ, ਇੱਦਾਂ ਚੀਜ਼ ਇੱਕ ਇੱਧਰ ਲੱਗੀ ਹੋਈ ਹੈ। ਸੋ ਇਹ ਪਾਣੀ ਪੀਣ ਵਾਲਾ ਕਿ ਨਹੀਂ, ਇਹ ਹੁਣ ਆਪਾਂ ਭਾਸ਼ਾ ਦੀ ਟਰਾਂਸਲੇਟ ਕਰਕੇ ਦੇਖਦੇ ਹਾਂ। ਦੋਸਤੋ ਇਹ ਵਾਲਾ ਹੈਗਾ ਉਹ ਖੂਹ ਜਿਹੜਾ ਬਹੁਤ ਪੁਰਾਣੇ ਸਮੇਂ ਤੋਂ, ਓਲਡ ਸਮੇਂ ਤੋਂ ਇਹ ਪੂਰੇ ਸ਼ਹਿਰ ਨੂੰ ਪਾਣੀ ਦਿੰਦਾ ਹੈ ਤੇ ਪੁਰਾਣੇ ਸਮੇਂ ਤੋਂ ਮੌਜੂਦ ਆ, ਉਸ ਟਾਈਮ ਦਾ ਹੀ ਇਹ। ਸੋ ਦੋਸਤੋ ਸਿੱਧਾ ਜਿਹਾ ਤੁਹਾਨੂੰ ਦੱਸ ਦੇਵਾਂ ਵੀ ਜਿਹੜਾ ਇਹ ਖੂਹ ਹੈ ਇਹ ਪੁਰਾਣੇ ਸਮੇਂ ਤੋਂ ਇੱਥੇ ਆ। ਸੋ ਇੱਥੇ ਲਾਗੇ ਮੰਦਰ ਹੈ, ਇਹ ਖੂਹ ਤੋਂ ਹੀ ਪਹਿਲਾਂ ਇਹ ਪਾਣੀ ਇਹ ਸ਼ਹਿਰ ਨੂੰ ਮਿਲਿਆ। ਸੋ ਇੱਦਾਂ ਦਾ ਕੁਛ ਇਹਦੇ ਵਿੱਚ ਲਿਖਿਆ ਹਿਸਟਰੀ ਵਾਲੇ ਬੋਰਡ ਤੇ। ਸੋ ਤਾਂ ਹੀ ਇਹ ਆਲੇ ਦੁਆਲੇ ਮੱਥਾ ਟੇਕੀ ਹੱਥ ਜੋੜੀ ਖੜੇ ਆ, ਤਾਂ ਹੀ ਆਪਾਂ ਖਵਾਜੇ ਦਾ ਮੱਥਾ ਟੇਕਦੇ ਆ ਨਾ। ਇਹ ਚੀਜ਼ ਇੱਥੇ ਵੀ ਆ ਤੇ ਦੀਵੇ ਇਹਨਾਂ ਨੇ ਰੱਖੇ ਹੋਏ ਨੇ ਮੱਥਾ ਟੇਕਣ ਨੂੰ ਇਹਦੀ ਵੀ, ਕਿਉਂਕਿ ਇੰਡੀਆ ਦੇ ਨਾਲ ਰਿਲੇਟਡ ਸੀਗਾ ਇਹ, ਪਹਿਲਾਂ ਇੰਡੀਆ ਦੇ ਵਿੱਚ ਸੀਗਾ, ਪਤਾ ਨਹੀਂ 1960 65, ਪਤਾ ਨਹੀਂ ਸਾਨੂੰ ਕੁਛ ਇੱਦਾਂ ਮੈਨੂੰ ਯਾਦ ਨਹੀਂ। ਇਹ ਸੀਗਾ ਉਸ ਟਾਈਮ ਦਾ ਖੂਹ। ਦੇਖ ਲਓ ਇੱਦਾਂ ਇਹਨਾਂ ਨੇ ਸਜਾਇਆ ਸੀ ਹੋਇਆ, ਕਾਫੀ ਲਾਈਟਾਂ ਲੂਟਾਂ ਲਾਈਆਂ ਤੇ ਰਾਤ ਨੂੰ ਵੀ ਇੱਥੇ ਟੂਰਿਸਟ ਕਾਫੀ ਆਉਂਦਾ। ਹੁਣ ਆਪਾਂ ਚੱਲਦੇ ਹਾਂ ਅੱਗੇ। ਇਹ ਵਾਲਾ ਸੀਗਾ ਉਹ ਮੰਦਿਰ ਜਿਹੜਾ ਮੈਂ ਤੁਹਾਨੂੰ ਅੰਦਰੋਂ ਦਿਖਾਇਆ।
ਦੋਸਤੋ, ਹੁਣ ਦਿਨ ਛਿਪ ਗਿਆ, ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਆਪਣੀ ਹੁਣ ਆਊਗੀ ਵਾਈਟ ਟੈਂਪਲ ਤੇ blue temple the. So thank you ਸਾਰਿਆਂ ਦਾ।